ਜਲੰਧਰ ਦੇ ਵਿੱਚ ਪੰਜ ਦੇ ਕਰੀਬ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਉਹਨਾਂ ਨੇ ਸ਼ਰਾਬ ਦਾ ਠੇਕਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਨਾਲ ਉਹਨਾਂ ਨੇ ਬੋਰਡ ਵੀ ਲਾਇਆ ਸੀ, ਜਿਹਦੇ ਵਿੱਚ ਲਿਖਿਆ ਸੀਗਾ ਕਿ ਜੇ ਕੋਈ ਇੱਥੇ ਸ਼ਰਾਬ ਪੀਂਦਾ ਨਜ਼ਰ ਆਏਗਾ ਤਾਂ ਉਸ ਨੂੰ ਝਟਕਾ ਯਾਨੀ ਕਿ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਪੂਰਾ ਮਸਲਾ ਕੀ ਹੈ, ਇਸ ਗੱਲ ਨੂੰ ਸਮਝਦੇ ਹਾਂ। ਤੁਸੀਂ ਇੱਕ ਵੀਡੀਓ ਦੇਖੀ ਹੋਏਗੀ ਜੋ ਕਿ ਕੁਝ ਦਿਨ ਪਹਿਲਾਂ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨਿਹੰਗ ਸਿੰਘ ਤੇ ਕੁਝ ਪੁਲਿਸ ਵਾਲਿਆਂ ਦੇ ਵਿਚਕਾਰ ਬਹਿਸਬਾਜ਼ੀ ਹੋ ਰਹੀ ਹੈ ਸ਼ਰਾਬ ਦੇ ਠੇਕੇ ਨੂੰ ਲੈ ਕੇ। ਨਿਹੰਗ ਸਿੰਘ ਦਾ ਕਹਿਣਾ ਸੀ ਕਿ ਅਸੀਂ ਇੱਥੇ ਸਰਦਾਈ ਤਿਆਰ ਕਰਦੇ ਹਾਂ ਤੇ ਠੇਕੇ ਤੋਂ ਕੁਝ ਸ਼ਰਾਰਤੀ ਅਨਸਰ ਜੋ ਕਿ ਸ਼ਰਾਬ ਲੈ ਕੇ ਆਉਂਦੇ ਨੇ, ਸ਼ਰਾਬ ਪੀਂਦੇ ਨੇ ਤੇ ਇੱਥੇ ਆ ਕੇ ਬਾਥਰੂਮ ਕਰਦੇ ਨੇ, ਗੰਦਗੀ ਫੈਲਾਉਂਦੇ ਨੇ, ਜੋ ਕਿ ਸਰਦਾਈ ਦਾ, ਸ਼ਹੀਦੀ ਦੇਗਾਂ ਦਾ ਉਹਨਾਂ ਦੇ ਕਹਿਣ ਦੇ ਮੁਤਾਬਕ ਅਪਮਾਨ ਹੈ। ਇਸ ਕਰਕੇ ਉਹ ਚਾਹੁੰਦੇ ਹਨ ਕਿ ਇਹ ਜਿਹੜਾ ਸ਼ਰਾਬ ਦਾ ਠੇਕਾ ਹੈ ਇੱਥੋਂ ਬੰਦ ਕਰ ਦਿੱਤਾ ਜਾਵੇ। ਇਸ ਵੀਡੀਓ ਵਿੱਚ ਵੀ ਬਕਾਇਦਾ ਤੁਸੀਂ ਸੁਣਿਆ ਹੋਵੇਗਾ ਕਿ ਨਿਹੰਗ ਸਿੰਘ ਨੇ ਸਾਫ਼ ਕਿਹਾ ਸੀਗਾ ਕਿ ਅਸੀਂ ਇਸ ਠੇਕੇ ਨੂੰ ਖੁੱਲ੍ਹਣ ਨਹੀਂ ਦੇਵਾਂਗੇ ਤੇ ਪੁਲਿਸ ਵਾਲਿਆਂ ਦਾ ਸਾਫ਼ ਕਹਿਣਾ ਸੀਗਾ ਕਿ ਤੁਸੀਂ ਠੇਕਾ ਬੰਦ ਕਰਾ ਕੇ ਦਿਖਾਓ। ਇਸ ਤੋਂ ਬਾਅਦ ਜਿਹੜੀ ਹੁਣ ਘਟਨਾ ਵਾਪਰੀ ਹੈ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਨਿਹੰਗ ਸਿੰਘਾਂ ਨੇ ਉੱਥੇ ਬੋਰਡ ਲਾਏ ਸੀ, ਜਿਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਸੀ ਕਿ ਜੇ ਕੋਈ ਇੱਥੇ ਸ਼ਰਾਬ ਪੀਂਦਾ ਨਜ਼ਰ ਆਏਗਾ ਤਾਂ ਉਹਨੂੰ ਝਟਕਾ ਯਾਨੀ ਕਿ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜਦ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਪਤਾ ਲੱਗਿਆ ਤਾਂ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਬੋਰਡਾਂ ਨੂੰ ਹਟਾ ਦਿੱਤਾ। ਪੁਲਿਸ ਦੀ ਇਸ ਕਾਰਵਾਈ ਤੋਂ ਬਾਅਦ ਨਿਹੰਗ ਸਿੰਘਾਂ ਨੇ ਠੇਕੇ ਦੇ ਬਾਹਰ ਤੰਬੂ ਲਾ ਲਿਆ। ਜਦੋਂ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਪਤਾ ਲੱਗਿਆ, ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ। ਉਹਨਾਂ ਨੇ ਨਿਹੰਗ ਸਿੰਘਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੀਡੀਆ ਦੇ ਮੁਤਾਬਿਕ ਨਿਹੰਗ ਸਿੰਘਾਂ ਨੇ ਪੁਲਿਸ ਪ੍ਰਸ਼ਾਸਨ ਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਦੋ ਪੁਲਿਸ ਕਰਮੀ ਜ਼ਖਮੀ ਵੀ ਹੋਏ ਸਨ। ਉਸ ਤੋਂ ਬਾਅਦ ਪੁਲਿਸ ਨੇ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਜਿੰਨੀ ਵੀ ਜਾਣਕਾਰੀ ਮੈਂ ਆਪ ਜੀ ਨਾਲ ਸਾਂਝੀ ਕੀਤੀ ਹੈ, ਜੋ ਨਿਊਜ਼ ਦੇ ਵਿੱਚ ਆਇਆ, ਮੀਡੀਆ ਦੇ ਵਿੱਚ ਆਇਆ, ਉਹ ਆਪ ਜੀ ਨਾਲ ਸਾਂਝਾ ਕੀਤਾ ਹੈ ਮੈਂ ਸਾਰਾ ਕੁਝ। ਤੇ ਹੁਣ ਮੈਂ ਆਪ ਜੀ ਨੂੰ ਆਪਣੇ ਵਿਚਾਰ ਸਾਂਝੇ ਕਰਨਾ ਚਾਹਾਂਗਾ। ਆਪ ਜੀ ਵੀ ਕਮੈਂਟ ਰਾਹੀਂ ਆਪਣੇ ਵਿਚਾਰ ਦੇ ਸਕਦੇ ਹੋ। ਸ਼ਰਾਬ ਦਾ ਠੇਕਾ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਤੇ ਹੋਣਾ ਹੀ ਨਹੀਂ ਚਾਹੀਦਾ, ਇਹ ਮੇਰਾ ਮੰਨਣਾ ਹੈ। ਪਰ ਇਹਨੂੰ ਬੰਦ ਕਰਾਉਣ ਦਾ ਇੱਕ ਤਰੀਕਾ ਹੋਣਾ ਚਾਹੀਦਾ ਹੈ ਜੋ ਕਿ ਕਾਨੂੰਨੀ ਤੌਰ ਤੇ ਠੀਕ ਹੋਵੇ, ਸੰਵਿਧਾਨਕ ਤੌਰ ਤੇ ਠੀਕ ਹੋਵੇ। ਆਹ ਜਿਹੜਾ ਤਰੀਕਾ ਨਿਹੰਗ ਸਿੰਘ ਵੀਰਾਂ ਨੇ ਵਰਤਿਆ, ਇਸ ਤਰੀਕੇ ਨੂੰ ਆਪਾਂ ਕਿਤੇ ਵੀ ਸਹੀ ਨਹੀਂ ਮੰਨ ਸਕਦੇ, ਕਿਉਂਕਿ ਉਹਨਾਂ ਨੇ ਬੋਰਡ ਲਾ ਦਿੱਤਾ ਕਿ ਜੇ ਕੋਈ ਪੀਏਗਾ ਤਾਂ ਅਸੀਂ ਉਹਨੂੰ ਕਤਲ ਕਰ ਦਾਂਗੇ। ਉਹਨਾਂ ਦੀ ਵਿਚਾਰ ਸਹੀ ਹੈ, ਉਹਨਾਂ ਦੀ ਸੋਚ ਸਹੀ ਹੈ, ਪਰ ਉਹਨਾਂ ਦਾ ਜਿਹੜਾ ਤਰੀਕਾ ਹੈ ਉਹ ਗਲਤ ਹੈ। ਉਹ ਚਾਹੁੰਦੇ ਨੇ ਕਿ ਸ਼ਰਾਬ ਦਾ ਠੇਕਾ ਨਾ ਹੋਵੇ, ਵਧੀਆ ਸੋਚ ਹੈ। ਉਹ ਚਾਹੁੰਦੇ ਨੇ ਲੋਕੀ ਸ਼ਰਾਬ ਨਾ ਪੀਣ, ਵਧੀਆ ਸੋਚ ਹੈ। ਉਹ ਚਾਹੁੰਦੇ ਨੇ ਸ਼ਰਾਬ ਠੇਕਾ ਬੰਦ ਹੋ ਜੇ, ਵਧੀਆ ਸੋਚ ਹੈ। ਪਰ ਜਿਹੜਾ ਉਹ ਤਰੀਕਾ ਵਰਤ ਰਹੇ ਨੇ ਨਾ, ਉਹ ਤਰੀਕਾ ਗਲਤ ਹੈ। ਔਰ ਇਹੀ ਕਾਰਨ ਹੈ, ਉਹਨਾਂ ਦੇ ਇਸ ਤਰੀਕੇ ਕਰਕੇ ਹੀ ਮੈਨੂੰ ਲੱਗਦਾ ਹੈ ਹੁਣ ਤੱਕ ਕਿਸੇ ਵੀ ਜਥੇਬੰਦੀ ਨੇ, ਕਿਸੇ ਵੀ ਰਾਜਨੀਤਿਕ ਪਾਰਟੀ ਨੇ ਜਾਂ ਕਿਸੇ ਵੀ ਵਿਅਕਤੀ ਨੇ ਉਹਨਾਂ ਦੀ ਕੋਈ ਸਪੋਰਟ ਨਹੀਂ ਕੀਤੀ। ਜਿੰਨਾ ਤੱਕ ਮੈਂ ਸੋਸ਼ਲ ਮੀਡੀਆ ਤੇ ਦੇਖਿਆ, ਕੋਈ ਉਹਨਾਂ ਦੇ ਹੱਕ 'ਚ ਵੀਡੀਓ ਆਈ ਨਹੀਂ, ਕਿਉਂਕਿ ਉਹਨਾਂ ਦਾ ਤਰੀਕਾ ਗਲਤ ਸੀਗਾ। ਸੋ ਮੈਂ ਜੋ ਕਹਿਣਾ ਚਾਹੁੰਦਾ ਕਿ ਭਾਵੇਂ ਤੁਸੀਂ ਜਿੰਨੇ ਮਰਜ਼ੀ ਸਹੀ ਹੋਵੋ, ਤੁਹਾਡੀ ਵਿਚਾਰ ਸਹੀ ਹੋਵੇ, ਪਰ ਜੇ ਤੁਹਾਡਾ ਤਰੀਕਾ ਗਲਤ ਹੈ ਨਾ, ਤਾਂ ਤੁਸੀਂ ਉੱਥੇ ਗਲਤ ਸਾਬਿਤ ਹੁੰਦੇ ਹੋ। ਅਗਲੀ ਬੇਨਤੀ ਮੈਂ ਕਰਨਾ ਚਾਹੁੰਦਾ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਵੀਰੋ, ਭਾਵੇਂ ਨਿਹੰਗ ਸਿੰਘਾਂ ਦਾ ਤਰੀਕਾ ਗਲਤ ਸੀ, ਲੇਕਿਨ ਉਹਨਾਂ ਨੂੰ ਜਾ ਕੇ ਸਮਝਾਇਆ ਜਾ ਸਕਦਾ ਸੀ, ਉਹਨਾਂ ਨੂੰ ਬੇਨਤੀ ਕੀਤੀ ਜਾ ਸਕਦੀ ਸੀ ਕਿ ਸਿੰਘੋ, ਅਸੀਂ ਤੁਹਾਡੇ ਨਾਲ ਆ, ਅਸੀਂ ਵੀ ਚਾਹੁੰਦੇ ਹਾਂ ਠੇਕਾ ਬੰਦ ਹੋਵੇ, ਕਿਉਂਕਿ ਉੱਥੇ ਇੱਕ ਹਸਪਤਾਲ ਵੀ ਹੈ, ਹਸਪਤਾਲ ਦੇ ਲਾਗੇ ਠੇਕਾ।
ਅਸੀਂ ਵੀ ਚਾਹੁੰਦੇ ਹਾਂ ਉਹ ਠੇਕਾ ਬੰਦ ਹੋਵੇ, ਪਰ ਇੱਕ ਤਰੀਕੇ ਨਾਲ ਆਪਾਂ ਬੰਦ ਕਰੀਏ। ਆਪਾਂ ਤੁਹਾਡੇ ਨਾਲ ਖੜਦੇ ਹਾਂ ਤੇ ਆਪਾਂ ਸਾਰੇ ਜੋ ਵੀ ਜਿਵੇਂ ਵੀ ਦੇਖੋ ਇੱਕ ਕਾਨੂੰਨੀ ਤਰੀਕੇ ਨਾਲ, ਸੰਵਿਧਾਨਿਕ ਤਰੀਕੇ ਨਾਲ ਉਸ ਚੀਜ਼ ਨੂੰ ਬੰਦ ਕਰਵਾਉਂਦੇ। ਇੱਥੇ ਪੰਜਾਬ ਦੇ ਲੋਕਾਂ ਦੀ ਵੀ ਕਿਤੇ ਨਾ ਕਿਤੇ ਕਮੀ ਰਹੀ ਹੈ ਜੋ ਉਹਨਾਂ ਨੇ ਨਿਹੰਗ ਸਿੰਘਾਂ ਨੂੰ ਸਪੋਰਟ ਨਹੀਂ ਕੀਤਾ, ਸ਼ਾਇਦ ਇਸ ਕਰਕੇ ਵੀ ਕਿਉਂਕਿ ਉਹਨਾਂ ਦਾ ਤਰੀਕਾ ਗਲਤ ਸੀਗਾ। ਲੇਕਿਨ ਜੇ ਪਿਆਰ ਨਾਲ ਜਾ ਕੇ ਉਹਨਾਂ ਨੂੰ ਸਮਝਾਉਂਦੇ ਕਿ ਪਿਆਰਿਓ, ਤੁਸੀਂ ਜਿਹੜੇ ਬੋਰਡ ਵਗੈਰਾ ਲਾ ਰਹੇ ਹੋ ਇਹ ਬੋਰਡ ਵਗੈਰਾ ਗਲਤ ਹੈ, ਐਦਾਂ ਬੋਰਡ ਵਗੈਰਾ ਨਾ ਲਾਓ, ਤੁਸੀਂ ਸੱਭਿਅਕ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਇਸ ਠੇਕੇ ਨੂੰ ਬੰਦ ਕਰਾਓ, ਅਸੀਂ ਤੁਹਾਡੇ ਨਾਲ ਖੜਾਂਗੇ, ਤਾਂ ਕਿੰਨਾ ਵਧੀਆ ਹੋ ਜਾਂਦਾ ਉਹ ਠੇਕਾ ਅਗਰ ਬੰਦ। ਉਹ ਕੀ ਮੈਂ ਤਾਂ ਕਹਿੰਦਾ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ 'ਚ ਕਿਤੇ ਵੀ ਠੇਕੇ ਨਹੀਂ ਹੋਣੇ ਚਾਹੀਦੇ। ਹੁਣ ਇੱਕ ਪੁਆਇੰਟ ਮੈਂ ਹੋਰ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ, ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਸ਼ਰਾਬ ਦੀ ਬੋਤਲਾਂ 'ਤੇ ਵੀ ਲਿਖਿਆ ਹੋਇਆ। ਸਰਦਾਈ ਤਾਂ ਹਾਨੀਕਾਰਕ ਨਹੀਂ ਹੈ ਨਾ, ਸਰਦਾਈ ਤਾਂ ਸਿਹਤ ਲਈ ਲਾਭਕਾਰੀ ਹੈ, ਪਰ ਆਪਾਂ ਸਰਦਾਈ ਨੂੰ ਸਪੋਰਟ ਨਹੀਂ ਕੀਤੀ। ਆਪਾਂ ਸਾਰਿਆਂ ਨੇ ਕੀ ਕੀਤਾ, ਸ਼ਰਾਬ ਨੂੰ ਸਪੋਰਟ ਕੀਤੀ ਹੈ ਕਿ ਸ਼ਰਾਬ ਦਾ ਠੇਕਾ ਬੰਦ ਨਾ ਹੋਵੇ, ਨਿਹੰਗ ਸਿੰਘਾਂ ਦਾ ਜਿਹੜਾ ਉਹ ਤਿਆਰ ਕਰ ਰਹੇ ਨੇ ਉਹ ਚੱਕਿਆ ਜਾਵੇ। ਇਹੀ ਕੀਤਾ ਆਪਾਂ ਸਾਰਿਆਂ ਨੇ। ਅਗਰ ਅਸੀਂ ਉਹਨਾਂ ਨੂੰ ਸਪੋਰਟ ਕਰਦੇ, ਉਹਨਾਂ ਦਾ ਸਾਥ ਦਿੰਦੇ, ਸੱਭਿਅਕ ਤਰੀਕੇ ਦੇ ਨਾਲ ਅਗਰ ਠੇਕਾ ਬੰਦ ਕਰਾਉਂਦੇ ਤਾਂ ਅੱਜ ਪੰਜਾਬੀ ਧਰਤੀ ਤੇ ਇੱਕ ਹੋਰ ਠੇਕਾ ਬੰਦ ਹੋ ਸਕਦਾ ਸੀ। ਕਿਤੇ ਨਾ ਕਿਤੇ ਸਾਡੀਆਂ ਕਮੀਆਂ ਰਹੀਆਂ ਨੇ, ਸਾਨੂੰ ਆਪਣੀਆਂ ਕਮੀਆਂ ਸੁਧਾਰਨਾ ਚਾਹੀਦੀਆਂ ਨੇ। ਬਾਕੀ ਨਿਹੰਗ ਸਿੰਘਾਂ ਦੀ ਵੀ ਇੱਥੇ ਗਲਤੀ ਹੈ, ਮੈਂ ਮੰਨਦਾ ਕਿ ਉਹਨਾਂ ਨੇ ਤਰੀਕਾ ਗਲਤ ਵਰਤਿਆ, ਸੋਚ ਭਾਵੇਂ ਸਹੀ ਸੀ ਪਰ ਤਰੀਕਾ ਉਹਨਾਂ ਦਾ ਗਲਤ ਸੀ। ਇਹ ਮੇਰੇ ਵਿਚਾਰ ਸਨ, ਤੁਸੀਂ ਆਪਣੇ ਕੀ ਵਿਚਾਰ ਰੱਖਦੇ ਹੋ ਕਮੈਂਟ ਰਾਹੀਂ ਤੁਸੀਂ ਉਹ ਵੀ ਸਾਂਝੇ ਕਰ ਸਕਦੇ ਹੋ। ਮੈਂ ਇਹੀ ਬੇਨਤੀ ਕਰਾਂਗਾ ਜੀ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਹੈ, ਇੱਥੇ ਸ਼ਰਾਬ ਠੇਕੇ ਨਹੀਂ ਹੋਣੇ ਚਾਹੀਦੇ। ਜੇ ਕੋਈ ਬੰਦ ਕਰਨ ਲਈ ਆ ਰਿਹਾ, ਕੋਈ ਕਹਿ ਰਿਹਾ ਕਿ ਇਹਨੂੰ ਬੰਦ ਕੀਤਾ ਜਾਏ ਤਾਂ ਉਹਦੀ ਸਪੋਰਟ ਕੀਤੀ ਜਾਵੇ, ਲੇਕਿਨ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸੰਵਿਧਾਨਕ ਤਰੀਕੇ ਦੇ ਨਾਲ ਉਸ ਚੀਜ਼ ਨੂੰ ਬੰਦ ਜ਼ਰੂਰ ਕਰਾਇਆ ਜਾਵੇ। ਉਹ ਸਾਰੇ ਮਿਲ ਕੇ ਕਰਾਉਣਾ, ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਉਹ ਨਿਹੰਗ ਸਿੰਘਾਂ ਦਾ, ਵੀਰਾਂ ਦਾ, ਇਕੱਲਿਆਂ ਦਾ ਕੰਮ ਨਹੀਂ ਸੀਗਾ। ਇਹ ਆਪਾਂ ਸਾਰਿਆਂ ਨੂੰ ਚਾਹੀਦਾ ਆਪਾਂ ਸਪੋਰਟ ਕਰਦੇ ਜਾ ਕੇ ਕਿ ਬਈ ਇਹ ਸ਼ਰਾਬ ਦਾ ਠੇਕਾ ਹੈ, ਹਸਪਤਾਲ ਦੇ ਲਾਗੇ ਹੈ, ਇਹਨੂੰ ਬੰਦ ਕੀਤਾ ਜਾਵੇ। ਬਾਕੀ ਤੁਸੀਂ ਇਸ ਘਟਨਾ ਬਾਰੇ ਕੀ ਵਿਚਾਰ ਰੱਖਦੇ ਹੋ, ਤੁਸੀਂ ਕਮੈਂਟ ਰਾਹੀਂ ਆਪਣੇ ਵਿਚਾਰ ਦੇ ਸਕਦੇ ਹੋ ਜੀ। ਪੇਸ਼ਕਾਰੀ ਕਰਦੇ ਹਾਂ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਉਹਦੇ ਲਈ ਮਾਫੀ ਚਾਹੁੰਦਾ, ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਓ, ਸੁਧਾਰ ਕਰਾਂਗੇ ਜੀ। ਧੰਨਵਾਦ ਜੀ।